ਉਹ ਅੱਜ ਤੁਹਾਨੂੰ ਆਪਾਂ Google ਦੇ ਮੈਪ ਦੇ ਵਿੱਚ ਇੱਕ ਨਵੀਂ ਚੀਜ਼ ਦਿਖਾਉਣ ਲੱਗੇ ਹਾਂ। ਸਭ ਤੋਂ ਪਹਿਲਾਂ ਤੁਸੀਂ ਆ ਜਾਓ Google ਮੈਪ। ਇਹ ਦੇਖੋ ਉੱਪਰ ਐਪ ਹੈ ਮੈਪਸ। ਮੈਪਸ ਨੂੰ ਆਪਾਂ ਟੱਚ ਕਰਨਾ, ਓਪਨ ਕਰ ਲਾਂਗੇ। ਉਸ ਤੋਂ ਬਾਅਦ ਆਪਾਂ ਆਪਣੀ ਸਭ ਤੋਂ ਪਹਿਲਾਂ ਕਰੰਟ ਲੋਕੇਸ਼ਨ ਵਾਸਤੇ ਇਹ ਜਿੱਥੇ ਇਹ ਸਭ ਤੋਂ ਥੱਲੇ ਰਾਈਟ ਸਾਈਡ ਤੇ ਇੱਕ ਲਾਲ ਸਰਕਲ ਦੇ ਵਿੱਚ ਇੱਕ ਕੁਐਸਚਨ ਮਾਰਕ ਹੈ, ਇਹਨੂੰ ਆਪਾਂ ਟੱਚ ਕਰਨਾ। ਉਸ ਤੋਂ ਬਾਅਦ ਇਹ ਮੈਪ ਜਿਹੜੀ ਐਪ ਹੈ ਉਹ ਆਪਣੇ ਮੋਬਾਈਲ ਦੀ ਲੋਕੇਸ਼ਨ ਦਾ ਅਸੈਸ ਮੰਗਦੀ ਹੈ। ਇੱਥੋਂ ਆਪਾਂ ਪਰਮਿਸ਼ਨ ਦੇਣੀ ਆ ਵੀ ਉਹਨੂੰ ਆਪਾਂ ਉਹ ਆਪਣੀ ਲੋਕੇਸ਼ਨ ਨੂੰ ਉਹ ਟਰੇਸ ਕਰੇ। ਹੁਣ ਆਪਾਂ ਓਨਲੀ this time ਕਰਾਂਗੇ ਵੀ ਨਹੀਂ ਤਾਂ ਫਿਰ ਇਹ ਪਿੱਛੋਂ ਚੱਲਦੀ ਰਹਿੰਦੀ ਆ ਤੇ ਮੋਬਾਈਲ ਦੀ ਬੈਟਰੀ ਖਰਚ ਹੁੰਦੀ ਆ ਤੇ ਹੋਰ ਵੀ ਇੰਟਰਨੈਟ ਵੀ ਯੂਜ਼ ਹੁੰਦਾ, ਇਸ ਲਈ ਆਪਾਂ ਓਨਲੀ this time ਤੇ ਸੈਂਟਰ ਵਾਲੇ 'ਚ ਟੱਚ ਕਰ ਲਾਂਗੇ। ਅੱਗੇ ਦੇਖੋ, ਇਹ ਕਹਿੰਦਾ ਵੀ ਇਹ ਹੁਣ ਆਪਣੇ ਡਿਵਾਈਸ ਦੀ ਲੋਕੇਸ਼ਨ ਔਨ ਕਰਨ ਲੱਗਿਆ, ਆਪਾਂ ਓਕੇ ਕਰ ਦਾਂਗੇ। ਉਸ ਤੋਂ ਬਾਅਦ ਇਹ ਲੋਕੇਸ਼ਨ ਉੱਪਰ ਦੇਖੋ ਜੀ ਔਨ ਹੋ ਚੁੱਕੀ ਹੈ, ਇਹ ਲੋਕੇਸ਼ਨ ਔਨ ਹੋ ਗਈ ਔਰ ਇੱਧਰ ਇਹਨੇ ਆਪਾਂ ਨੂੰ ਕਰੰਟ ਲੋਕੇਸ਼ਨ ਤੇ ਲੈ ਆਊਗਾ। ਇਹ ਦੇਖੋ ਇੱਥੇ ਆਪਾਂ ਹੁਣ ਬੈਠੇ ਹਾਂ ਇਸ ਟਾਈਮ। ਹੁਣ ਅੱਗੇ ਕੀ ਕਰਨਾ ਆਪਾਂ Google ਦਾ ਸਟਰੀ ਹੁਣ ਜਿਸ ਤਰ੍ਹਾਂ ਇਹ ਹੈ, ਇਹ ਆਪਣੇ ਇੱਕ ਇਹਦੀ ਸੈਟੇਲਾਈਟ ਵਿਊ ਹੈ। Google ਮੈਪ ਦੇ ਵਿੱਚ ਬਹੁਤ ਤਰ੍ਹਾਂ ਦੇ ਇੱਦਾਂ ਦੇ ਆਪਸ਼ਨ ਨੇ, ਤੁਸੀਂ ਸੈਟੇਲਾਈਟ ਵਿਊ ਤੇ ਕਰ ਲੈਣਾ। ਇਹ ਕਿੱਥੋਂ ਕਰਨਾ, ਇਹ ਉੱਪਰ ਜਿੱਥੇ ਇਹ ਬਣੀ ਹੈ ਨਾ ਕੰਪਾਸ, ਕੰਪਾਸ ਦੇ ਉੱਪਰ ਇੱਕ ਜੋ ਬਣੇ ਨੇ ਇਹ ਸਕੁਅਰ, ਇਹਨੂੰ ਟੱਚ ਕਰਨਾ ਆਪਾਂ। ਇੱਥੇ ਟੱਚ ਕਰਕੇ ਇੱਥੇ ਸੈਟੇਲਾਈਟ ਵਿਊ, ਅਗਰ ਟੈਰਨ ਕਰੋਗੇ ਤਾਂ ਇੱਦਾਂ ਦਾ ਵਿਊ ਆ ਜਾਊਗਾ। ਅਗਰ ਇੱਥੋਂ ਆਪਾਂ ਸੈਟੇਲਾਈਟ ਕਰਦੇ ਹਾਂ ਤਾਂ ਬਿਲਕੁਲ ਸੈਟੇਲਾਈਟ ਵਿਊ ਆਊ ਉੱਪਰੋਂ, ਔਰ ਡਿਫਾਲਟ ਇਹਦਾ ਇਹ ਹੁੰਦਾ। ਤਾਂ ਆਪਾਂ ਇਹਨੂੰ ਸੈਟੇਲਾਈਟ ਵਿਊ 'ਚ ਕਰ ਲੈਣਾ, ਮੈਪ ਟਾਈਪ ਨੂੰ ਸੈਟੇਲਾਈਟ ਵਿਊ। ਉਸ ਤੋਂ ਥੱਲੇ ਆ ਕੇ ਦੇਖੋ ਤੁਸੀਂ street view ਹੈ ਇੱਕ ਲੈਫਟ ਸਾਈਡ ਤੇ, street view ਨੂੰ ਟੱਚ ਕਰ ਲੈਣਾ ਇੱਕ ਵਾਰੀ। ਉਸ ਤੋਂ ਬਾਅਦ ਪਿੱਛੇ ਆ ਜਾਓ, ਬਾਹਰ ਆ ਜਾਓ, ਕ੍ਰੋਸ ਤੇ ਆਪਾਂ ਟੱਚ ਕਰਕੇ ਬਾਹਰ ਆ ਗਏ। ਹੁਣ ਜਿੱਥੇ ਜਿੱਥੇ ਬਲੂ ਲਾਈਨਾਂ ਨੇ ਪੂਰੇ ਪੰਜਾਬ ਦੇ ਵਿੱਚ, ਮੈਂ ਪੰਜਾਬ ਦੀ ਗੱਲ ਕਰਦਾ ਫਿਲਹਾਲ, ਇਹਨੂੰ ਆਪਾਂ ਜ਼ੂਮ ਇਨ ਕਰ ਲੈਂਦੇ ਹਾਂ, ਮਤਲਬ ਦੋ ਉਂਗਲਾਂ ਦੇ ਨਾਲ ਛੋਟਾ ਕਰ ਲਿਆ ਮੈਂ ਇਹਨੂੰ। ਇਸ ਇਸ ਤਰ੍ਹਾਂ ਦਾ ਇੰਡੀਆ ਦਾ ਇਹ ਨਕਸ਼ਾ ਆ ਗਿਆ, ਇਹਦੇ ਵਿੱਚ ਇਹ ਪੰਜਾਬ ਹੈ। ਪੰਜਾਬ ਨੂੰ ਆਪਾਂ ਹੁਣ ਵੱਡਾ ਕਰੀ ਜਾਵਾਂਗੇ ਤੇ ਆਪਾਂ ਜਿੱਥੇ ਜਿੱਥੇ ਬਲੂ ਲਾਈਨਾਂ ਤੁਹਾਨੂੰ ਦਿਖਣਗੀਆਂ ਉਹ ਸਾਰਾ street view ਦੇ ਵਿੱਚ ਕਵਰ ਹੈ ਏਰੀਆ। ਇਹ ਦੇਖੋ ਹੁਣ ਮੈਂ ਜਿਉਂ ਜਿਉਂ ਉਹਨੂੰ ਜ਼ੂਮ ਕਰ ਰਿਹਾ, ਬਿਲਕੁਲ ਤੁਹਾਨੂੰ ਇਹ ਚੀਜ਼ ਹੈ ਮੇਨ। ਇਹ ਜਿੱਥੇ ਜਿੱਥੇ ਇਹ ਬਲੂ ਲਾਈਨਾਂ ਨੇ ਇੱਥੇ ਇਹ ਸਾਰਾ ਇਹਨਾਂ ਨੇ ਡਾਟਾ ਆਪਣਾ ਅਪਡੇਟ ਕਰਤਾ Google ਮੈਪ ਦੇ ਐਪ ਵਿੱਚ। ਹੁਣ ਕੀ ਡਾਟਾ ਅਪਡੇਟ ਕੀਤਾ ਮੈਂ ਤੁਹਾਨੂੰ ਇੱਕ ਇਹਦਾ ਦਿਖਾਉਣਾ ਲਾਈਵ। ਜਿਸ ਤਰ੍ਹਾਂ ਆਪਾਂ ਇੱਥੇ ਚੱਲਦੇ ਹਾਂ, ਇਹ ਬੱਸ ਸਟੈਂਡ ਲਿਖਿਆ, ਠੀਕ ਹੈ ਜੀ। ਬੱਸ ਸਟੈਂਡ ਦੇ ਕੋਲ ਕਿਸੇ ਵੀ ਤੁਸੀਂ ਬਲੂ ਲਾਈਨ ਨੂੰ ਟੱਚ ਕਰ ਲਓ, ਬੱਸ ਸਟੈਂਡ ਦਾ ਆਪਾਂ ਇੱਥੇ ਬਲੂ ਲਾਈਨ ਨੂੰ ਟੱਚ ਕਰਨਾ।
ਟੱਚ ਕਰਦੇ ਹੀ ਆਪਣੇ ਥੱਲੇ ਵਾਲੇ ਨੂੰ ਥੱਲੇ ਨੂੰ ਕਰ ਦਿਓ। ਇੱਧਰ ਇੱਕ ਲੈਫਟ ਸਾਈਡ ਤੇ ਇੱਕ ਛੋਟਾ ਜਿਹਾ ਬਾਕਸ ਖੁੱਲ ਗਿਆ, ਜਿੱਥੇ ਇਹ ਬੱਸ ਸਟੈਂਡ ਲਿਖਿਆ, ਥੱਲੇ ਡਾਇਰੈਕਸ਼ਨ ਦੇ ਉੱਪਰ ਬੱਸ ਸਟੈਂਡ ਲਿਖਿਆ। ਬੱਸ ਸਟੈਂਡ ਦੇ ਉੱਪਰ ਇੱਕ ਛੋਟਾ ਜਿਹਾ ਬਾਕਸ ਹੈ, ਉਹਨੂੰ ਬਾਕਸ ਜਿਹੜਾ ਓਪਨ ਹੋਇਆ ਉਹਨੂੰ ਆਪਾਂ ਟੱਚ ਕਰਨਾ। ਟੱਚ ਕਰਨ ਤੋਂ ਮਗਰੋਂ ਇਦਾਂ ਇਹ ਇਹ ਆ ਗਿਆ ਜੀ। ਆਪਾਂ ਬੱਸ ਸਟੈਂਡ ਕੀਤਾ, ਇਹ ਬੱਸ ਸਟੈਂਡ ਹੈ ਇੱਥੇ ਦੇਖੋ ਬੱਸ ਸਟੈਂਡ ਲਿਖਿਆ ਵੀ ਆ ਰਿਹਾ। ਔਰ ਆਪਾਂ ਇਹਨੂੰ ਹੁਣ ਛੋਟਾ ਕਰ ਲੈਣਾ। ਛੋਟਾ ਕਿੱਥੋਂ ਕਰਨਾ? ਇੱਧਰ ਸੱਜੇ ਹੱਥ ਬਿਲਕੁਲ ਥੱਲੇ ਦੋ ਐਰੋ ਨੇ, ਇੱਕ ਐਰੋ ਉੱਪਰ ਨੂੰ ਜਾ ਰਿਹਾ, ਇੱਕ ਥੱਲੇ ਨੂੰ ਜਾ ਰਿਹਾ। ਉਹਨੂੰ ਆਪਾਂ ਟੱਚ ਕਰਕੇ ਇਹਨੂੰ ਛੋਟਾ ਕਰ ਲੈਣਾ ਇੱਦਾਂ ਦਾ। ਹੁਣ ਜਿਹੜਾ ਉੱਪਰ ਹੈਗਾ ਇਹ ਲਾਈਵ ਜਦੋਂ ਇਹਨਾਂ ਨੇ ਡਾਟਾ ਅਪਡੇਟ ਕੀਤਾ ਉਹ ਵਿਊ ਤੁਹਾਨੂੰ ਦਿਖੂਗਾ। ਥੱਲੇ ਜਿਹੜਾ ਹੈਗਾ ਉਹ ਆਪਾਂ ਮੈਪ ਤੇ ਜਿੱਥੋਂ ਆਪਾਂ ਇੱਧਰ ਵੜੇ ਸੀ ਉਹ ਚੀਜ਼ ਹੈ, ਠੀਕ ਹੈ ਜੀ। ਹੁਣ ਆਪਾਂ ਇੱਥੇ ਇੱਕ ਉੱਪਰ ਵਾਲੇ 'ਚ ਦੇਖੋ, ਉੱਪਰ ਵਾਲੇ 'ਚ ਦੋ ਐਰੋ ਨੇ। ਕਿਸੇ ਵੀ ਐਰੋ ਨੂੰ ਤੁਸੀਂ ਟੱਚ ਕਰੋਗੇ ਉਹ ਤੁਹਾਨੂੰ ਅੱਗੇ ਅੱਗੇ ਲੈ ਕੇ ਜਾਊਗਾ। ਇਸ ਤਰ੍ਹਾਂ ਇਹ ਆ ਗਿਆ ਜੀ, ਇਹ ਬੱਸ ਸਟੈਂਡ ਦੇ ਕੋਲ ਖੜੇ ਸੀ ਆਪਾਂ। ਇੱਥੋਂ ਤੁਸੀਂ ਇਹ ਬੱਸ ਸਟੈਂਡ ਆ ਸਾਹਮਣੇ ਨੂੰ ਜ਼ੂਮ ਵੀ ਕਰ ਸਕਦੇ ਹੋ। ਇਹ ਬੱਸ ਸਟੈਂਡ ਆਪਣਾ ਅਹਿਮਦਗੜ੍ਹ ਦਾ। ਹੁਣ ਇੱਥੋਂ ਤੁਸੀਂ ਜਿਵੇਂ ਅੱਗੇ ਨੂੰ ਕਿਸੇ ਪਾਸੇ ਸਾਈਡ ਨੂੰ ਜਾਣਾ, ਜਿੰਨੇ ਜਿਹੜੇ ਐਰੋ ਨੇ ਐਰੋ ਨੂੰ ਟੱਚ ਕਰਦੇ ਤੁਸੀਂ ਅੱਗੇ ਜਾ ਸਕਦੇ ਹੋ। ਜਾਊਗਾ ਹੌਲੀ ਹੌਲੀ, ਪਰ ਤੁਹਾਨੂੰ ਅੱਗੇ ਪਿੱਛੇ ਜਿੱਧਰ ਨੂੰ ਮਰਜ਼ੀ ਤੁਸੀਂ ਜਾ ਸਕਦੇ ਹੋ, ਕਿਉਂਕਿ ਇਹ ਬ੍ਰਿਜ ਦੇ ਉੱਪਰ ਦੀ ਉੱਪਰੋਂ ਦੀ ਲਈ ਹੋਈ ਹੈ। ਇਹਨਾਂ ਨੇ ਜਿਹੜਾ ਡਾਟਾ ਅਪਡੇਟ ਕੀਤਾ ਉਹ ਇਹਦੇ ਬ੍ਰਿਜ ਦੇ ਉੱਪਰੋਂ ਕੀਤਾ। ਉੱਪਰੋਂ ਜਦੋਂ ਕੀਤਾ ਤਾਂ ਫਿਰ ਉਹ ਕੈਮਰੇ ਨੇ ਜਿੰਨਾ ਤਿੰਨ ਸੌ ਸੱਠ ਡਿਗਰੀ ਕੈਮਰਾ ਹੁੰਦਾ ਇਹਨਾਂ ਦਾ, ਉਹ ਸਾਰਾ ਚਾਰੇ ਪਾਸੇ ਦਾ ਏਰੀਆ ਕਵਰ ਕਰ ਲੈਂਦਾ। ਇਹਦੇ ਮੂਹਰੇ ਗੱਡੀ ਜਾ ਰਹੀ ਸੀ ਕੋਕਾ ਕੋਲਾ ਦੀ। ਇੱਧਰ ਦੇਖੋ ਕਿੰਨਾ ਦੂਰ ਤੱਕ ਤੁਸੀਂ ਜ਼ੂਮ ਕਰ ਸਕਦੇ ਹੋ। ਹੁਣ ਆਪਾਂ ਚੱਲਦੇ ਹਾਂ ਦੂਜੀ ਜਗ੍ਹਾ ਤੇ। ਮਤਲਬ ਇੱਥੋਂ ਤੁਸੀਂ ਐਰੋ ਦੇ ਨਾਲ ਜਿੱਧਰ ਨੂੰ ਮਰਜ਼ੀ ਆਪ ਪਿੱਛੇ ਨੂੰ ਚੱਲਣਾ ਪਿੱਛੇ ਨੂੰ ਚਲੇ ਜਾਓ, ਐਰੋ ਨਾਲ ਇੱਧਰ ਥੱਲੇ ਉੱਪਰ ਥੱਲੇ ਜਿੱਥੇ ਵੀ ਆਊਗਾ ਸਾਰੇ ਪਾਸੇ ਤੁਹਾਨੂੰ ਘੁਮਾ ਸਕਦਾ। ਹੁਣ ਆਪਾਂ ਜਿਵੇਂ ਜਲਦੀ ਜਾਣਾ ਥੱਲੇ, ਥੱਲੇ ਵਾਲਾ ਥੱਲੇ ਵਾਲੇ ਤੇ ਆ ਜਾਓ ਤੁਸੀਂ, ਥੱਲੇ ਵਾਲੇ ਨੂੰ ਜ਼ੂਮ ਇਨ ਕਰ ਲਓ। ਉੱਥੋਂ ਤੁਸੀਂ ਬਲੂ ਵਾਲੀ ਕਿਸੇ ਵੀ ਪੱਟੀ ਤੇ ਟੱਚ ਕਰੋਗੇ ਤੁਹਾਨੂੰ ਉੱਥੇ ਲੈ ਜੂਗੇ। ਇਹ ਦੇਖੋ ਹੁਣ ਮੈਂ ਇਹ ਥੱਲੇ ਵੀ ਉਹ ਲੋਕੇਸ਼ਨ ਚੇਂਜ ਹੋ ਗਈ। ਜਿੱਥੇ ਥੱਲੇ ਥੱਲੇ ਵਾਲੀ ਪਿਕਚਰ ਦੇ ਵਿੱਚ ਇਹਦੇ ਵਿੱਚ ਜਿੱਥੇ ਇਹ ਐਰੋ ਹੈ ਉੱਥੇ ਆਪਾਂ ਖੜੇ ਹਾਂ। ਉਹ ਉਹ ਜਗ੍ਹਾ ਕਿਹੜੀ ਆ? ਉੱਪਰ ਉੱਪਰ ਵਾਲੇ 'ਚ ਦੇਖੋ ਆਹ ਜਗ੍ਹਾ ਉਹ ਜਿੱਥੇ ਆਪਾਂ ਖੜੇ ਹਾਂ ਤੇ ਗੇਟ ਬਣਿਆ ਹੋਣਾ। ਗੇਟ ਥੋੜ੍ਹਾ ਪਿੱਛੇ ਰਹਿ ਗਿਆ ਇਹ ਗੇਟ ਤੇ ਪਿੱਛੇ ਆਉਣਾ। ਇੱਥੋਂ ਮਾੜਾ ਜਿਹਾ ਤੁਸੀਂ ਐਰੋ ਨੂੰ ਕਰ ਲਓ, ਉੱਧਰ ਚਲਾ ਜਾਓ, ਗੇਟ ਦੇ ਸਾਹਮਣੇ ਆ ਜਾਓ। ਇਹ ਦੇਖੋ ਗੇਟ ਦੇ ਬਿਲਕੁਲ ਸਾਹਮਣੇ ਆ ਗਏ। ਇਹ ਗੇਟ ਕੀ ਹੈ? ਇਹ ਸਾਡੇ ਪਿੰਡ ਦਾ ਗੇਟ ਆ, ਤਾਂ ਮੈਂ ਇੱਧਰ ਨੂੰ ਫੋਕਸ ਕੀਤਾ ਵੀ ਕਿਸ ਤਰ੍ਹਾਂ ਆਪਾਂ ਦੇਖਦੇ ਹਾਂ। ਦੇਖੋ ਰਾਏਕੋਟ ਹੈ, ਇੱਧਰ ਅਹਿਮਦਗੜ੍ਹ ਲਿਖਿਆ, ਇੱਧਰ ਲਿਖਿਆ ਛਪਾਰ। ਛਪਾਰ ਦਾ ਮੇਲਾ ਲੱਗਦਾ ਚਾਰ ਕਿਲੋਮੀਟਰ ਇੱਥੋਂ। ਔਰ ਅੱਗੇ ਇਸ ਤਰ੍ਹਾਂ ਮਤਲਬ ਤੁਸੀਂ ਹੁਣ ਇਹਨੂੰ ਥੱਲੇ ਵਾਲੇ ਨੂੰ ਜ਼ੂਮ ਕਰ ਲਓ, ਛੋਟਾ ਕਰ ਲਓ, ਜਿਸ ਤਰ੍ਹਾਂ ਤੁਸੀਂ ਜਾਣਾ ਲੁਧਿਆਣੇ ਕਿਸੇ ਵੀ ਜਿੱਥੇ ਜਿੱਥੇ ਤੁਸੀਂ ਦੇਖਣਾ। ਜਿਸ ਤਰ੍ਹਾਂ ਆਪਾਂ ਇੱਧਰੋਂ ਲੈ ਲਓ, ਚਲੋ ਅੰਮ੍ਰਿਤਸਰ ਲੈ ਲੈਂਦੇ ਹਾਂ।
ਅੰਮ੍ਰਿਤਸਰ ਜਾਣ ਵਾਸਤੇ ਛੋਟਾ ਕਰ ਲਓ, ਇਹ ਅੰਮ੍ਰਿਤਸਰ ਆ ਗਿਆ। ਅੰਮ੍ਰਿਤਸਰ ਦੇ ਉੱਪਰ ਜਾ ਕੇ ਤੁਸੀਂ ਉਹਨੂੰ ਜ਼ੂਮ ਜ਼ੂਮ ਆਊਟ ਕਰਨਾ, ਮਤਲਬ ਉਹਨੂੰ ਪੂਰਾ ਜ਼ੂਮ ਕਰੀ ਜਾਣਾ, ਕਿਉਂਕਿ ਇਹ ਬਿਲਕੁਲ ਸਟਰੀਟ 'ਤੇ ਇੱਥੋਂ ਇਹਨੇ ਵਿਊ ਦੇਣਾ ਆਪਾਂ ਨੂੰ। ਇੱਥੇ ਹੁਣ ਅੰਮ੍ਰਿਤਸਰ ਪਹੁੰਚ ਗਏ ਆਪਾਂ, ਗੋਲਡਨ ਟੈਂਪਲ ਦੇਖ ਲੈਂਦੇ ਹਾਂ ਜਾਂ ਜਲਿਆਂਵਾਲਾ ਬਾਗ, ਜਾਂ ਤੁਸੀਂ ਕਿਤੇ ਵੀ, ਜਿਵੇਂ ਰੇਲਵੇ ਸਟੇਸ਼ਨ ਹੈ, ਰੇਲਵੇ ਸਟੇਸ਼ਨ ਦੇ ਇੱਧਰ ਕਿਹੜਾ ਮਾ ਮਾਤਾ ਲਾਲ ਦੇਵੀ ਮੰਦਿਰ ਹੈ। ਮਾਤਾ ਲਾਲ ਦੇਵੀ ਮੰਦਿਰ ਦੇ ਕੋਲ ਚਲੋ ਆਪਾਂ ਕਿਸੇ ਵੀ ਗਲੀ ਇਹਨੂੰ ਟੱਚ ਕਰਦੇ ਹਾਂ, ਬਲੂ ਵਾਲੀ ਨੂੰ, ਪੱਟੀ ਨੂੰ। ਤਾਂ ਬਲੂ ਵਾਲੀ ਪੱਟੀ ਨੂੰ ਟੱਚ ਕਰਨ ਤੋਂ ਬਾਅਦ ਉੱਪਰ ਦੇਖੋ ਕੀ ਲਿਖਿਆ, ਜੋ ਥੱਲੇ ਮੈਪ ਦੇ ਵਿੱਚ ਲਿਖਿਆ ਉਹੀ ਲੋਕੇਸ਼ਨ ਉੱਪਰ ਦਿਖਾ ਰਿਹਾ। ਠੀਕ ਹੈ ਜੀ। ਹੁਣ ਇੱਥੋਂ ਤੁਸੀਂ ਇਹਨੂੰ ਉੱਪਰ ਵਾਲੇ ਨੂੰ ਤਿੰਨ ਸੌ ਸੱਠ ਡਿਗਰੀ ਦੇ ਜਿਵੇਂ ਮਰਜ਼ੀ ਉਂਗਲੀ ਨਾਲ ਘੁਮਾ ਲਓ, ਉਂਗਲੀ ਨਾਲ ਜਿੱਧਰ ਨੂੰ ਮਰਜ਼ੀ ਉੱਪਰ ਥੱਲੇ ਅਸਮਾਨ ਵੀ ਦਿਖਾਏਗਾ। ਇਹ ਦੇਖੋ, ਉਹਨੂੰ ਬਸ ਘੁਮਾਈ ਜਾਓ ਉਂਗਲੀ ਨੂੰ, ਤੁਹਾਨੂੰ ਸਾਰਾ ਚਾਰੇ ਪਾਸੇ ਦਾ ਉਹ ਦਿਖਾਊਗਾ। ਇੱਥੋਂ ਫਿਰ ਤੁਸੀਂ ਐਰੋ ਦੇ ਨਾਲ ਅੱਗੇ ਪਿੱਛੇ ਜਾ ਸਕਦੇ ਹੋ। ਜਿੱਦਾਂ ਇੱਥੇ ਹੁਣ ਆਪਾਂ ਹੁਣ ਐਰੋ ਦਾ ਨੂੰ ਟੱਚ ਕਰਾਂਗੇ, ਹੋਰ ਅੱਗੇ ਚਲਾ ਜਾਊ। ਠੀਕ ਹੈ। ਇਹ ਮੇਰੇ ਖਿਆਲ ਆ ਗਿਆ, ਨਹੀਂ ਤਾਂ ਕਿਸੇ ਦਾ ਘਰ ਹੈ, ਮਤਲਬ ਇਹ ਮੰਦਿਰ ਹੈ। ਜਿਵੇਂ ਮੰਦਿਰ ਦੇ ਤਾਂ ਮੰਦਿਰ ਇੱਧਰ ਹੈ, ਉੱਥੇ ਹੈ ਨਹੀਂ, ਇਹਨਾਂ ਦਾ streetview ਹੈ ਨਹੀਂ। ਹੁਣ ਆਪਾਂ ਇੱਧਰ ਚੱਲਦੇ ਹਾਂ, ਜਿੱਦਾਂ ਮੈਂ ਦਿਖਾਉਂਦਾ ਅੱਗੇ। ਕੋਈ ਵੀ ਤੁਸੀਂ ਜਗ੍ਹਾ ਲੈ ਲਓ, ਹਰਿਮੰਦਰ ਸਾਹਿਬ ਲੈ ਲੈਂਦੇ ਹਾਂ। ਹਰਿਮੰਦਰ ਸਾਹਿਬ, ਇੱਥੇ ਹਰਿਮੰਦਰ ਸਾਹਿਬ ਹੈ। ਹਰਿਮੰਦਰ ਸਾਹਿਬ ਦੇ ਅੱਗੇ ਪਿੱਛੇ ਦੇਖੋ ਕਿੱਥੇ ਕਿੱਥੇ, ਜਿੱਥੇ ਜਿੱਥੇ ਬਲੂ ਬਲੂ ਲਾਈਨ ਹੈ, ਇਹ ਸਾਰਾ Google street view ਇਹਦੇ ਵਿੱਚ ਤੁਹਾਨੂੰ ਦਿਖੇਗਾ। ਕਿਸੇ ਇੱਕ ਨੂੰ ਟੱਚ ਕਰ ਲੈਂਦੇ ਹਾਂ ਆਪਾਂ, ਇੱਥੇ ਨੇੜੇ ਦੀ ਕਰ ਲੈਂਦੇ ਹਾਂ। ਇੱਥੇ ਟੱਚ ਕੀਤਾ, ਟੱਚ ਕਰਦੇ ਸਾਰੇ ਆਪਾਂ ਨੂੰ ਉੱਥੇ ਦਾ ਪੂਰਾ ਵਿਊ ਦਿਖਾਉਂਦਾ। ਇਹ ਇੰਨਾ ਉੱਥੇ ਮਤਲਬ ਇੰਨਾ ਕੰਜਸਟਡ ਏਰੀਆ ਹੈ। ਹੁਣ ਆਪਾਂ ਥੋੜ੍ਹਾ ਜਿਹਾ ਇੱਧਰ ਨੂੰ ਚੱਲਦੇ ਹਾਂ, ਜਲਿਆਂ ਵਾਲੇ ਬਾਗ ਸਾਈਡ। ਬਾਹਰ ਨਿਕਲਦੇ ਹਾਂ, ਇੱਕ ਮਿੰਟ, ਇੱਥੇ ਦੇਖਦਾ ਕਿੱਥੇ ਹੈ। ਇੱਥੋਂ ਮਤਲਬ ਇਹ ਆ ਵੀ ਤੁਸੀਂ ਪੂਰਾ, ਇਹ ਤਾਂ ਹਜੇ ਮੈਂ ਪੰਜਾਬ ਦਾ ਹੀ ਦਿਖਾ ਰਿਹਾ, ਬਾਕੀ ਤੁਸੀਂ ਆਲ ਇੰਡੀਆ ਦਾ ਜਿੱਥੇ ਵੀ ਤੁਸੀਂ ਰਹਿੰਦੇ ਹੋ, ਤੁਸੀਂ ਆਪਣੇ ਏਰੀਏ ਨੂੰ ਇਸ ਤਰ੍ਹਾਂ ਦੇਖ ਸਕਦੇ ਹੋ। ਆਪਣਾ ਕੀ ਕਿਸੇ ਦਾ ਵੀ, ਕਿਸੇ ਦੇ ਵੀ ਕਿਤੇ ਵੀ, ਜਿਵੇਂ ਆ ਹੋਟਲ ਆ ਤੇਗ ਰੋਇਲ, ਹੋਟਲ ਤੇਗ ਰੋਇਲ ਦੇ ਆਪਾਂ ਮੂਹਰੇ ਚੱਲਦੇ ਹਾਂ, ਉਹਦੇ ਅੱਗੇ ਟੱਚ ਕਰ ਲਓ। ਇੱਥੇ ਦੇਖੋ ਤੁਹਾਨੂੰ ਹੋਟਲ ਤੇਗ ਰੋਇਲ ਮਿਲੂ। ਇਹੀ ਹੋਣਾ ਮੇਰੇ ਕੋਲ ਹੋਟਲ ਤੇਗ ਰੋਇਲ, ਇਹਦੀ ਬੈਕ ਸਾਈਡ 'ਤੇ ਹੋਊਗਾ। ਇੱਧਰ ਨੂੰ ਚੱਲਦੇ ਆਪਾਂ ਦੂਜੇ ਪਾਸੇ। ਇਹ ਦੇਖੋ ਹੋਟਲ ਤੇਗ ਰੋਇਲ 'ਤੇ ਪਹੁੰਚ ਗਏ। ਹੋਟਲ ਤੇਗ ਰੋਇਲ ਹੈ ਇਹ, ਇਹ ਜੇ ਐਸ ਪਲਾਈਵੁੱਡ ਹੈ। ਇੱਧਰ ਆ ਗਿਆ ਜੀ ਲੇਡੀਜ਼ ਕਾਰਨਰ ਰੂਪ।
ਇੱਥੋਂ ਤੁਸੀਂ ਸਾਰਾ ਮਤਲਬ ਦੇਖ ਸਕਦੇ ਹੋ ਕਿੱਥੇ ਕਿੱਥੇ ਕੀ ਹੈ, ਕਿਉਂਕਿ ਇੱਥੇ ਗਲੀਆਂ ਦੇ ਵਿੱਚ ਗੂਗਲ ਦੀ ਇਹ ਗੱਡੀ ਹੈ। ਇਹ ਜਿਹੜੀ ਥੱਲੇ ਜੇ ਛੱਤ ਦਿਖ ਰਹੀ ਆ, ਇਹਨਾਂ ਦੀ ਇੱਕ ਟਾਟਾ ਸੂਮੋ ਘੁੰਮ ਰਹੀ ਸੀ, ਉਹਦੇ ਉੱਪਰ ਕੈਮਰਾ ਲੱਗਿਆ ਹੋਇਆ ਸੀ। ਕਿਤੇ ਲਾਲ ਰੰਗ ਦੀ ਆ, ਕਿਤੇ ਵਾਈਟ ਰੰਗ ਦੀ ਆ। ਇਹ ਗੱਡੀਆਂ ਨੇ ਇੱਥੋਂ ਸਾਰੀ ਵੀਡੀਓ ਕੈਪਚਰ ਕਰਕੇ ਆਪਣੇ ਸਰਵਰ 'ਤੇ ਅਪ ਅਪਲੋਡ ਅਪਡੇਟ ਕੀਤੀ ਹੋਈ ਹੈ। ਇਹ ਲਾਈਵ ਲੋਕੇਸ਼ਨ ਨਹੀਂ ਹੈ, ਮਤਲਬ ਇੱਦਾਂ ਦਾ ਉੱਥੇ ਹੈਗੀਆਂ ਬਣੀਆਂ ਹੋਈਆਂ ਨੇ ਇਹ ਬਿਲਡਿੰਗਾਂ, ਬਿਲਕੁਲ ਰੀਅਲ ਬਿਲਡਿੰਗਾਂ ਨੇ ਇਹ। ਹੁਣ ਆਪਾਂ ਚੱਲ ਤੁਹਾਨੂੰ ਮੈਂ ਹੋਰ ਚੱਲਦਾ ਅੱਗੇ ਹਰਿਮੰਦਰ ਸਾਹਿਬ ਦੇ ਨੇੜੇ ਦਿਖਾਉਣ, ਦੇਖਦੇ ਹਾਂ ਕੀ ਕੁਛ। ਅੰਮ੍ਰਿਤਸਰ ਦੁਰਗਿਆਣਾ ਟੈਂਪਲ ਹੈ, ਪਰ ਉੱਥੇ ਉਹ ਹੈ ਨਹੀਂ, ਨੇੜੇ ਤੇੜੇ ਦੂਰ ਹੈ ਥੋੜ੍ਹਾ ਜਿਹਾ। ਜਿਸ ਤਰ੍ਹਾਂ ਇਹ ਕੰਟਰੀ ਇਨ ਹਾਲ ਹੈ, ਇਹਦੇ ਨਾਲ ਮੈਂ ਗਿਆਨ ਦੀ ਇਹਦੇ ਕੰਟਰੀ ਇਨ ਹਾਲ ਦੇ ਵੀ ਮੂਹਰੇ ਹੈ ਨਹੀਂ। Indo Canadian bus service A S mobile. ਜਿਸ ਤਰ੍ਹਾਂ ਇਹ ਸਰਕਲ 'ਤੇ ਚੱਲਦੇ ਹਾਂ ਆਪਾਂ, ਠੀਕ ਹੈ ਜੀ। ਦੇਖੋ ਕਿੰਨੀ ਵਧੀਆ ਬਿਲਡਿੰਗ, ਇੱਥੇ ਕੀ ਕੁਝ ਬਣਿਆ। ਇਸ ਤਰ੍ਹਾਂ ਤੁਸੀਂ ਕਿਤੇ ਵੀ ਜਾ ਸਕਦੇ, ਕੋਈ ਚੌਂਕ ਹੈ, ਕਿਤੇ ਵੀ ਟੱਚ ਕਰੋਗੇ, ਇਹ ਫੈਬ ਹੋਟਲ ਪ੍ਰਾਈਮ ਐਮਪਾਇਰ ਆ ਗਿਆ, ਹੋਟਲ ਐਮਪਾਇਰ ਹੈ। ਥੱਲੇ ਤੁਸੀਂ ਦੇਖ ਸਕਦੇ ਹੋ ਕਿੱਥੇ ਹੈ, ਉੱਪਰ ਤੁਹਾਨੂੰ ਬਿਲਕੁਲ ਲਾਈਵ ਦਿਖਾਊ। ਉਹਦੇ ਆਲੇ ਦੁਆਲੇ ਤੁਸੀਂ ਦੇਖ ਸਕਦੇ ਹੋ ਕੀ ਕੁਛ ਹੈ ਉੱਥੇ, ਕਿੰਨੀ ਕੁ ਗੱਡੀ ਗੁੱਡੀ ਖੜ੍ਹੀ ਕਰਨ ਨੂੰ ਜਗ੍ਹਾ ਹੈ ਜਾਂ ਬਾਕੀ ਉਹਨਾਂ ਦੀ ਹੁੰਦੀ ਹੈ ਪਾਰਕਿੰਗ। ਉੱਥੋਂ ਕਿਤੇ ਕਿਤੇ ਬੋਰਡ ਵੀ ਲੱਗੇ ਨੇ, ਤੁਸੀਂ ਉਸ ਬੋਰਡ ਤੋਂ ਨੰਬਰ ਵੀ ਲੈ ਸਕਦੇ ਹੋ, ਉਹਨਾਂ ਨਾਲ ਗੱਲ ਕਰ ਸਕਦੇ ਹੋ। ਕਈ ਵਾਰੀ ਆਪਾਂ ਨੂੰ ਨੈੱਟ 'ਤੇ ਚੀਜ਼ਾਂ ਨਹੀਂ ਮਿਲਦੀਆਂ ਨੰਬਰ ਵਗੈਰਾ, ਇੱਥੇ ਨੰਬਰ ਕਈ ਜਗ੍ਹਾ 'ਤੇ ਬੋਰਡ ਇਹਨਾਂ ਨੇ ਬੋਰਡ ਲਿਖੇ ਨੇ, ਉਹ ਇੱਥੇ ਸਾਫ਼ ਦਿਖਾਈ ਦੇ ਜਾਂਦੇ ਨੇ। ਹੋਟਲ ਕਿੰਗਜ਼ ਹੈ, ਇਹ ਹੈਗਾ ਜੀ ਹੋਟਲ ਕਿੰਗ, ਕਿੱਥੇ ਹੈ? ਇੱਥੇ ਹੀ ਹੋਣਾ ਕਿਤੇ। ਇੱਧਰ ਪੁਲ ਹੈ, ਪੁਲ ਦੇ ਥੱਲੇ ਇੱਥੇ ਕਿਤੇ ਹੋਟਲ ਹੋਣਾ ਇਹ ਅੱਗੇ ਪਿੱਛੇ ਨਹੀਂ ਹੈ। ਇਹ ਬੋਰਡ ਲੱਗਿਆ ਉੱਪਰ ਲੱਗਿਆ। ਬਾਕੀ ਇੱਥੋਂ ਮੈਂ ਤੁਹਾਨੂੰ ਦਿਖਾਉਣਾ, ਜਿਸ ਤਰ੍ਹਾਂ ਦੇ ਨੰਬਰ ਨੰਬਰ ਨੇ ਇਹਨਾਂ ਤੋਂ ਤੁਸੀਂ ਲੈ ਸਕਦੇ ਹੋ, ਲੋਕਲ ਬੰਦਿਆਂ ਦੇ ਨੰਬਰ ਨੇ। ਇਸ ਇਹ ਦੇਖੋ ਇਹ ਨੰਬਰ ਲੱਗਿਆ। ਇਸ ਤਰ੍ਹਾਂ ਬਹੁਤ ਜਗ੍ਹਾ ਹੋਟਲਾਂ ਦੇ ਨੰਬਰ ਨੰਬਰ ਵੀ ਮਿਲ ਜਾਂਦੇ ਨੇ ਇੱਥੋਂ।
ਓਯੋ ਹੋਟਲ 'ਚ ਦਿਖਾ ਚੱਲਦੇ ਆਪਾਂ। ਓਯੋ ਹੋਟਲ ਆ ਗਿਆ ਕਪੂਰ ਰੈਜ਼ੀਡੈਂਸੀ। ਇਹ ਦੇਖੋ, ਨੰਬਰ ਇੱਥੇ ਵੀ ਨਹੀਂ ਲੱਭ ਰਿਹਾ ਕਿਤੇ। ਓਮ ਗੈਸਟ ਹਾਊਸ ਹੈ ਇਹ। ਇੱਧਰ ਵੀ ਹੋਟਲ ਹੈ ਕਪੂਰ ਰੈਜ਼ੀਡੈਂਸੀ। ਠੀਕ ਹੈ ਜੀ, ਇੱਦਾਂ ਮਤਲਬ ਮੇਨ ਸੀਗਾ ਆਪਣਾ ਇਹਨੂੰ ਦਿਖਾਉਣ ਦਾ। ਇਸ ਤਰ੍ਹਾਂ ਇਹ ਹੈ ਏ ਆਰ ਬੁਟੀਕ ਤੋਂ ਤੁਸੀਂ ਨੰਬਰ ਲੈ ਸਕਦੇ ਹੋ ਬਈ ਸਾਨੂੰ ਇਹਦਾ ਨੰਬਰ ਦਿਓ, ਤੁਹਾਡੇ ਨਾਲ ਹੋਟਲ ਹੈ ਨਾ। ਕਈ ਵਾਰੀ ਨੈੱਟ 'ਤੇ ਬਾਈ ਚਾਂਸ ਨਾ ਮਿਲੇ, ਵੈਸੇ ਤਾਂ ਇਹ ਤੁਸੀਂ ਨਾਮ ਭਰੋਗੇ ਨੈੱਟ 'ਤੇ ਤੁਹਾਨੂੰ ਮਿਲ ਜਾਂਦਾ ਡਿਟੇਲ ਗੂਗਲ 'ਤੇ। ਹੁਣ ਆਪਾਂ ਤੁਹਾਨੂੰ ਅੱਗੇ ਚੱਲਦੇ ਹਾਂ, ਕੋਈ ਹੋਰ ਲੋਕੇਸ਼ਨ ਦਿਖਾ ਦਿੰਦਾ। ਅੰਮ੍ਰਿਤਸਰ ਹੋ ਗਿਆ, ਆਪਾਂ ਚੱਲਦੇ ਹਾਂ ਇੱਧਰ ਨੂੰ। ਅੰਮ੍ਰਿਤਸਰ ਤੋਂ ਅੱਗੇ ਕੀ ਹੈ? ਖਾਸਾ ਬਾਰਡਰ ਏਰੀਆ ਦਿਖਾਉਣੇ ਆ, ਕਿਤੇ ਮਿਲ ਜਾਏ। ਬਾਰਡਰ ਏਰੀਆ ਨੇ ਕਵਰ ਨਹੀਂ ਕੀਤਾ ਹੋਇਆ। ਇਹ ਗੁਰਦਾਸਪੁਰ ਇਹਨਾਂ ਨੇ ਪੂਰਾ ਹੀ ਛੱਡਤਾ, ਇਹ ਨਹੀਂ ਕਵਰ ਹੋਇਆ। ਅੰਮ੍ਰਿਤਸਰ ਕਵਰ ਹੈ। ਅੰਮ੍ਰਿਤਸਰ ਦੇ ਵਿੱਚ ਅਟਾਰੀ ਬਾਰਡਰ ਆ ਗਿਆ, ਵਾਹਗਾ ਬਾਰਡਰ। ਇੱਥੇ ਚੱਲਦੇ ਹਾਂ ਆਪਾਂ ਅਟਾਰੀ 'ਤੇ, ਪਰ ਉਹੀ ਹੈ ਨਾ ਵੀ ਪਿੱਛੋਂ ਹੀ ਛੱਡਤਾ, ਅਟਾਰੀ ਤਾਂ ਰਹਿ ਗਏ ਤਾਂ ਕਿਸੇ ਦੇ ਘਰੇ ਹੀ ਪਿੰਡ ਦੀਆਂ ਗਲੀਆਂ ਆ ਗਈਆਂ। ਇੱਥੋਂ ਤੁਸੀਂ ਥੱਲਿਓਂ ਦੇਖ ਸਕਦੇ ਹੋ ਵੀ ਕਿੱਥੇ ਘੁੰਮ ਰਹੇ ਹੋ, ਤੁਹਾਨੂੰ ਸਭ ਕੁਛ ਦਿਖ ਜੂ ਇੱਥੋਂ, ਖੁੱਲ੍ਹਾ ਡੁੱਲਾ ਹੈ ਜਗ੍ਹਾ 'ਤੇ। ਅਤੇ ਆਪਾਂ ਕੇਰਲਗੜ੍ਹ ਹੋ ਗਿਆ, ਇਸ ਤਰ੍ਹਾਂ ਦਾ ਮਤਲਬ ਮੇਰਾ ਇਹ ਸੀਗਾ ਵੀ ਆਪਾਂ ਇਹ ਚੀਜ਼ਾਂ ਇੱਦਾਂ ਦੇਖ ਸਕਦੇ ਹਾਂ। ਅੰਮ੍ਰਿਤਸਰ ਤੋਂ ਬਾਅਦ ਆਪਾਂ ਇੱਧਰ ਆ ਜਾਂਦੇ ਹਾਂ, ਕਿਤੇ ਵੀ ਚਲੇ ਜਾਓ, ਸ਼ਿਮਲੇ 'ਚ ਦੇਖੀਏ, ਸ਼ਿਮਲੇ 'ਚ ਵੀ ਹੈ ਤਾਂ ਸਹੀ। ਹਾਂ, ਸ਼ਿਮਲਾ ਵੀ ਕਵਰ ਹੈ। ਸ਼ਿਮਲੇ ਦੇ ਵਿੱਚ ਆ ਜਾਓ ਜੀ, ਸ਼ਿਮਲੇ ਪਹੁੰਚ ਗਏ, ਦੇਖੋ ਇੱਕ ਸਕਿੰਟ 'ਚ ਇਹ ਸ਼ਿਮਲਾ। ਇਹ ਕੀ ਕਰ ਰਿਹਾ, ਵੀਡੀਓ ਬਣਾ ਰਹੇ। ਇਹ ਸ਼ਿਮਲਾ ਹੋ ਗਿਆ। ਸ਼ਿਮਲੇ ਤੋਂ ਬਾਅਦ ਤੁਸੀਂ ਚੱਲਣਾ ਜਿਵੇਂ ਹੁਣ ਦਿੱਲੀ ਆ ਜਾਓ। ਦਿੱਲੀ ਚੱਲਦੇ ਆਪਾਂ, ਛੋਟਾ ਕਰ ਲਓ ਫਿਰ ਜਲਦੀ ਲੱਭ ਜਾਂਦਾ। ਜਾਂ ਉੱਤਰਾ ਕਿਤੇ ਵੀ ਚੱਲੋ, ਇੰਡੀਆ ਦਾ ਕਿਸੇ ਵੀ ਸਟੇਟ 'ਚ ਚੱਲਦੇ ਹਾਂ, ਇੱਧਰ ਚੱਲਦੇ ਹਾਂ ਆਪਾਂ ਮੇਘਾਲਿਆ। ਮੇਘਾਲਿਆ 'ਚ ਜਾਣ ਵਾਸਤੇ ਨੂੰ ਸ਼ਿਲੋਂਗ 'ਚ ਇੱਧਰ ਜਾਣਾ ਪੈਣਾ ਆਪਾਂ ਨੂੰ। ਛੋਟਾ ਕਰੋ ਇਹਨੂੰ, ਹੋਰ ਛੋਟਾ ਕਰੋ ਹੈਗਾ। ਇੱਥੇ ਆਪਾਂ ਕਿਤੇ ਵੀ ਤੁਸੀਂ ਟੱਚ ਕਰੋਗੇ ਬਲੂ ਲਾਈਨ 'ਤੇ, ਇਹ ਮੇਘਾਲਿਆ ਦਾ।
ਠੀਕ ਹੈ। ਇਸ ਤਰ੍ਹਾਂ ਮਤਲਬ ਇਹਨੂੰ ਪੂਰਾ ਤਿੰਨ ਸੌ ਸੱਠ ਡਿਗਰੀ ਦੇਖ ਸਕਦੇ ਹੋ। ਇੱਧਰ ਥੱਲਿਓਂ ਤੁਸੀਂ ਮਾੜੀ ਮਾੜੀ ਜਗ੍ਹਾ ਆਪਣੀ ਲੋਕੇਸ਼ਨ ਚੇਂਜ ਕਰ ਲਓ। ਇੱਧਰ ਤੁਹਾਨੂੰ ਇੱਥੇ ਤੋਂ ਉੱਪਰ ਵਾਲੇ 'ਚ ਤੁਸੀਂ ਥੋੜ੍ਹਾ ਹਾਂ ਥੋੜ੍ਹਾ ਥੋੜ੍ਹਾ ਘੁਮਾ ਸਕਦੇ ਹੋ ਐਰੋ ਤੋਂ। ਥੱਲੇ ਵਾਲੇ ਤੋਂ ਤੁਸੀਂ ਘੁਮਾਉਣ ਵਾਸਤੇ ਬਸ ਦੂਜੀ ਜਗ੍ਹਾ ਟੱਚ ਕਰ ਦੇਣਾ। ਇੱਧਰ ਟੱਚ ਕਰੋਗੇ, ਇੱਕਦਮ ਉੱਥੇ ਲੈ ਜਾਂਦਾ। ਉੱਪਰੋਂ ਫਿਰ ਤੁਸੀਂ ਦੇਖ ਲਓ ਉੱਥੇ ਕੀ ਦੇਖਣਾ ਚਾਹੁੰਦੇ ਹੋ। ਇਹ ਸੀਗਾ ਆਪਣਾ ਅੱਜ ਦਾ ਕਿ Google street view ਤੇ ਬਣਾਈ। ਜਿੱਦਾਂ ਇਹ ਭੂਟਾਨ ਹੈ, ਭੂਟਾਨ 'ਚ ਚੱਲਦੇ ਹਾਂ ਆਪਾਂ। ਭੂਟਾਨ ਦੇ ਵਿੱਚ ਕਵਰ ਨਹੀਂ ਹੈ, ਥੱਲੇ ਆ ਜਾਂਦੇ ਹਾਂ। ਸਿੱਕਮ, ਕੂਚ ਬਿਹਾਰ 'ਚ ਦੇਖ ਲੈਂਦੇ ਹਾਂ, ਬੰਗਾਲ 'ਚ ਇਹ ਵੀ ਕਵਰ ਹੈਗਾ। ਇੱਕ ਜਗ੍ਹਾ ਹੋਰ ਦਿਖਾਉਣਾ ਮੈਂ, ਸਿਲਚਰ ਸੀ ਇੱਥੇ ਅਸਾਮ ਦੇ ਵਿੱਚ। ਅਸਾਮ ਹੋ ਗਿਆ, ਰੰਗੀਆਂ ਪਿੱਛੇ ਹੈਗਾ। ਚਲੋ ਉਹ ਆਪਾਂ ਰਾਜਸਥਾਨ ਦਿਖਾਉਣਾ। ਰਾਜਸਥਾਨ ਵਾਸਤੇ ਤੁਸੀਂ ਛੋਟਾ ਕਰ ਲੈਣਾ ਇਹਨੂੰ, ਥੱਲੇ ਵਾਲੇ ਨੂੰ। ਉਸ ਤੋਂ ਬਾਅਦ ਤੁਸੀਂ ਦੇਖੋ ਕਿੱਥੇ ਹੈ ਰਾਜਸਥਾਨ। ਇਹ ਰਾਜਸਥਾਨ ਆ ਗਿਆ। ਉਹਨੂੰ ਜ਼ੂਮ ਕਰੀ ਜਾਓ, ਕਰੀ ਜਾਓ ਜਿੱਥੇ ਤੁਸੀਂ ਜਾਣਾ। ਇਹ ਰਾਜਸਥਾਨ, ਇਹ ਰਾਜਸਥਾਨ ਹੀ ਹੈ ਸਾਰਾ। ਨਾਗੌਰ, ਜੋਧਪੁਰ, ਬੀਕਾਨੇਰ ਦੇਖ ਲਓ, ਜੈਸਲਮੇਰ। ਇਹ ਜੈਸਲਮੇਰ ਹੈ, ਦੇਖੋ ਜੀ ਜੈਸਲਮੇਰ ਦੇ। ਹੁਣ ਤੁਸੀਂ ਦੇਖੋ ਇਹ ਗਲੀਆਂ ਦੇ ਵਿੱਚ ਕਿਤੇ ਵੀ ਤੁਸੀਂ ਟੱਚ ਕਰੋਗੇ, ਤੁਹਾਨੂੰ ਉੱਥੇ ਹੀ ਲੈ ਜੂ ਇਹ। ਜੈਸਲਮੇਰ ਦੀਆਂ ਗਲੀਆਂ ਦਿਖਾ ਦਿੰਦਾ। ਇਹ ਦੇਖੋ, ਇੱਦਾਂ ਦੇ ਮਕਾਨ ਨੇ ਉੱਥੇ, ਪੱਥਰ ਪੂਰਾ ਗੋਲਡ ਗੋਲਡਨ ਸਾਰਾ ਇਹਨਾਂ ਦੇ ਇੱਦਾਂ ਦੇ ਕਲਰ ਦੀ ਮਿਲਣਗੇ। ਪੂਰਾ ਜੈਸਲਮੇਰ ਇੱਕੋ ਹੀ ਕਲਰ 'ਚ ਬਣਾਇਆ ਇਹਨਾਂ ਨੇ ਕੀਤਾ ਹੈ ਸਾਰਾ। ਇੱਥੇ ਦੀਆਂ ਗਲੀਆਂ ਗਲੀਆਂ 'ਚ ਘੁੰਮੇ ਆਏ ਹਾਂ ਅਸੀਂ ਉੱਥੇ, ਬੀ ਐਸ ਐਫ 'ਚ ਰਿਹਾ ਮੈਂ ਸਾਰਾ, ਅਸੀਂ ਤਾਂ ਪੈਦਲ ਘੁੰਮਦੇ ਰਹਿੰਦੇ ਸੀ ਇੱਥੇ। ਇੱਥੇ ਕਿਲ੍ਹਾ ਬਣਿਆ ਹੋਇਆ ਇੱਕ, ਜੈਸਲਮੇਰ ਫੋਰਟ। ਉਹ ਕਿਲ੍ਹੇ ਦੇ ਵਿੱਚ ਵੀ ਬਹੁਤ ਟੂਰਿਸਟ ਆਉਂਦਾ। ਪੂਰਾ ਕਿਲ੍ਹਾ, ਰਹਿੰਦੇ ਤਾਂ ਲੋਕ ਹੀ ਨੇ ਵਿੱਚ। ਇਹਨਾਂ ਦੇ ਆਪਣੇ ਲੋਕਾਂ ਨੇ ਬਣਾ ਲਏ ਘਰ, ਕਿਸੇ ਨੇ ਦੁਕਾਨ ਬਣਾ ਲਈ। ਇਹ ਗਲੀਆਂ ਨੇ, ਇਹ ਸਭ ਉੱਪਰ ਇੱਦਾਂ ਗਲੀਆਂ ਗਲੀਆਂ ਬਣੀਆਂ ਹੋਈਆਂ ਨੇ ਸਾਰੀਆਂ। ਤਾਂ ਇਸ ਤਰ੍ਹਾਂ ਮਤਲਬ ਆਪਾਂ ਆਪਣੇ ਕਿਤੇ ਵੀ ਤੁਸੀਂ ਜਾ ਸਕਦੇ ਹੋ, ਆਪਣੇ ਪਿੰਡ ਨੂੰ ਦੇਖ ਸਕਦੇ ਹੋ। ਆਲ ਇੰਡੀਆ ਦੇ ਵਿੱਚ ਕਿਤੋਂ ਵੀ ਤੁਸੀਂ ਦੇਖ ਸਕਦੇ ਹੋ। ਆਲ ਇੰਡੀਆ ਕੀ, ਮੈਂ ਤੁਹਾਨੂੰ ਬਾਹਰ ਵੀ ਦਿਖਾਉਣਾ। ਇਹ ਤਾਂ ਆਪਣਾ ਕਰੰਟ ਲੋਕੇਸ਼ਨ ਹੋ ਗਈ। ਆਪਾਂ ਇੱਥੇ ਲਿਖ ਲੈਂਦੇ ਹਾਂ, ਸਰਚ 'ਚ ਲਿਖ ਲਓ ਜੋ ਦੇਖਣਾ ਤੁਸੀਂ, ਸਰੀ ਲਿਖ ਲਓ। ਸਰੀ ਹੈਗਾ ਬ੍ਰਿਟਿਸ਼ ਕੋਲੰਬੀਆ, ਕੈਨੇਡਾ। ਜਦੋਂ ਆਪਾਂ ਸਰਚ ਕੀਤਾ ਤਾਂ ਇੱਥੇ ਇੱਕ ਲੈਫਟ ਸਾਈਡ ਤੇ ਇੱਕ ਬਾਕਸ ਫੇਰ ਖੁੱਲ੍ਹ ਗਿਆ। ਫੇਰ ਆਪਾਂ ਬਾਕਸ ਨੂੰ ਟੱਚ ਕਰਾਂਗੇ, ਕੁਛ ਇੱਦਾਂ ਦਾ ਇਹ ਆਪਣੇ ਸਾਹਮਣੇ ਦਿਖਾ ਰਿਹਾ। ਠੀਕ ਹੈ ਜੀ, ਇਹਨੂੰ ਤੁਸੀਂ ਵੱਡਾ ਛੋਟਾ ਕਰ ਸਕਦੇ ਹੋ। ਇੱਥੋਂ ਛੋਟਾ ਕਰ ਲੈਂਦੇ ਆਪਾਂ। ਛੋਟਾ ਕਰਕੇ ਇੱਥੇ ਤੁਸੀਂ ਇਹਨੂੰ ਜ਼ੂਮ ਕਰ ਲਓ। ਜ਼ੂਮ ਕਰਕੇ ਹੁਣ ਤੁਸੀਂ ਕਿੱਥੇ ਹੋ, ਕਿਤੇ ਦੂਜੀ ਜਗ੍ਹਾ 'ਤੇ ਟੱਚ ਕਰਕੇ ਦੇਖੋ, ਉੱਥੇ ਲੈ ਜਾਊਗਾ। ਇਹ ਗੱਡੀਆਂ ਨੇ ਕੈਨੇਡਾ ਦੀਆਂ। ਠੀਕ ਹੈ ਜੀ, ਇੱਦਾਂ ਦੇ ਘਰ ਨੇ ਉੱਥੇ। ਥੱਲਿਓਂ ਮੈਂ ਤੁਹਾਨੂੰ ਦਿਖਾਉਣਾ ਸਰੀ ਦੇ ਵਿੱਚ ਕੀ ਕੀ ਹੈ। ਜਿਵੇਂ ਗੁਰਦੁਆਰਾ ਸਾਹਿਬ 'ਚ ਲੈ ਕੇ ਚੱਲਦੇ। ਗੁਰਦੁਆਰਾ ਸਾਹਿਬ 'ਚ ਜਾਣ ਵਾਸਤੇ ਤੁਹਾਨੂੰ ਗੁਰਦੁਆਰਾ ਸਾਹਿਬ ਇੱਧਰ ਰਹਿ ਗਿਆ, ਨੇੜੇ ਤੇੜੇ ਹੈ ਨਹੀਂ, ਕਵਰ ਨਹੀਂ ਹੋਇਆ। ਇੱਥੇ ਰੋਡ 'ਤੇ ਲੈ ਚੱਲਦੇ। ਇਹ ਰੋਡ ਆ ਗਿਆ, ਉਹ ਸਾਹਮਣੇ ਗੁਰਦੁਆਰਾ ਸਾਹਿਬ ਹੈ। ਠੀਕ ਹੈ, ਇਹ ਗੁਰਦੁਆਰਾ ਸਾਹਿਬ ਹੀ ਹੈ ਨਾਲ ਹੀ। ਇੱਦਾਂ ਦੀ ਰੋਡ ਬਣੀ ਹੋਈ ਹੈ ਤੇ ਗੁਰਦੁਆਰਾ ਸਾਹਿਬ ਬਣਿਆ ਹੋਇਆ। ਚਾਰੇ ਪਾਸੇ ਤੁਸੀਂ ਇੱਦਾਂ ਘੁੰਮ ਸਕਦੇ ਹੋ। ਕੈਨੇਡਾ ਵਾਈ ਡਰਾਈਵਿੰਗ ਸਕੂਲ ਹੈ ਸਰੀ, ਕਾਫੀ ਮਸ਼ਹੂਰ ਹੈ ਸਰੀ ਵੀ। ਉਸ ਤੋਂ ਅੱਗੇ ਟੋਰਾਂਟੋ ਚੱਲੋ, ਇੱਥੋਂ ਹੀ ਟੋਰਾਂਟੋ ਸਰਚ ਕਰ ਲਓ। ਅਗਰ ਇੱਦਾਂ ਨਹੀਂ ਤੁਹਾਨੂੰ ਲੱਭਦਾ, ਉੱਪਰ ਆ ਜਾਓ, ਇੱਥੇ ਟੋਰਾਂਟੋ ਲਿਖ ਲਓ। ਨਹੀਂ ਕਿਸੇ ਕਾਲਜ ਦਾ ਨਾਮ, ਯੂਨੀਵਰਸਿਟੀ ਦਾ ਨਾਮ ਲਿਖ ਕੇ ਤੁਸੀਂ ਇੱਥੇ ਸਰਚ ਕਰ ਸਕਦੇ ਹੋ। ਜਿਸ ਤਰ੍ਹਾਂ ਆਪਾਂ ਟੋਰਾਂਟੋ ਸਰਚ ਕਰ ਲਿਆ ਜਾਂ ਟੋਰਾਂਟੋ ਯੂਨੀਵਰਸਿਟੀ ਕਰ ਲਓ ਕੋਈ, ਆਪਣੇ ਆਪ ਸਰਚ ਦੇ ਵਿੱਚ ਆ ਜਾਊ। ਟੋਰਾਂਟੋ ਮੈਟਰੋਪੋਲੀਟਨ ਇਹ ਕਲੋਜ਼ਡ ਹੈ, ਯੂਨੀਵਰਸਿਟੀ ਆਫ ਟੋਰਾਂਟੋ, ਇਹਨੂੰ ਤੁਸੀਂ ਟੱਚ ਕਰੋ। ਚਲੋ ਆਪਾਂ ਦੂਜੇ ਰੋਡ 'ਤੇ ਦਿਖਾਉਂਦੇ। ਇੱਥੇ ਆਪਾਂ ਟੋਰਾਂਟੋ ਲਿਖ ਲਿਆ। ਟੋਰਾਂਟੋ ਲਿਖ ਕੇ ਆਪਾਂ ਦੇਖ ਲੈਣਾ ਵੀ ਕਿਹੜਾ ਲੈਣਾ ਓਂਟਾਰੀਓ, ਪਹਿਲੇ ਵਾਲਾ ਹੀ ਲੈ ਲਓ। ਉਹਦੇ ਵਿੱਚ ਜਾਂਦੇ ਸਾਰ ਹੀ ਥੱਲੇ ਆਪਣੇ ਇਹ ਖੁੱਲ੍ਹ ਗਿਆ ਇੱਕ ਬਾਕਸ ਨੂੰ ਖੋਲ੍ਹ ਲਓ, ਛੋਟਾ ਕਰ ਲਓ ਇਹਨੂੰ ਅਤੇ ਇਹਨੂੰ ਤੁਸੀਂ ਪਹਿਲਾਂ ਦੇਖ ਲਓ ਇੱਥੇ ਕੀ ਕੁਛ ਹੈ, ਗੱਡੀਆਂ ਗੁੱਡੀਆਂ ਜੋ ਵੀ ਹੈ, ਕਿੱਦਾਂ ਦੀਆਂ ਬਿਲਡਿੰਗਾਂ ਹੈ, ਕੀ ਕੁਛ ਹੈ ਇੱਥੇ, ਕਾਲਜ, ਬੁਟੀਕ। ਔਰ ਦੇਖੋ ਕਿੱਦਾਂ ਖੜੀਆਂ ਗੱਡੀਆਂ ਇੱਕ ਲਾਈਨ 'ਚ ਰੋਡ ਦੇ ਕਿਨਾਰੇ। ਔਰ ਥੱਲਿਓਂ ਤੁਸੀਂ ਇਹਨੂੰ ਜ਼ੂਮ ਕਰ ਲਓ। ਜ਼ੂਮ ਕਰਕੇ ਦੇਖੋ ਤੁਸੀਂ ਇੱਥੇ ਕਿਹੜੀ ਜਗ੍ਹਾ ਦੇਖਣੀ ਚਾਹੁੰਦੇ ਹੋ, ਉਹੀ ਤੁਹਾਨੂੰ ਇੱਥੇ ਪਹੁੰਚਾ ਦਊ। Toronto city hall, downtown Toronto, ਕੋਈ ਵੀ ਇੱਕ ਜਗ੍ਹਾ ਆਪਾਂ ਟੱਚ ਕਰਕੇ ਦਿਖਾ ਦਿੰਦੇ ਹਾਂ। ਇਹਨੂੰ ਟੱਚ ਕਰ ਲਿਆ ਚਲੋ ਆਪਾਂ, ਤੇ ਉੱਪਰ ਜਗ੍ਹਾ ਉਸੇ ਟਾਈਮ ਚੇਂਜ ਹੋ ਗਈ। ਦੇਖੋ ਇੱਥੇ ਸੜਕ ਪਾਰ ਕਰ ਰਹੇ ਨੇ, ਕਿੰਨਾ ਹੈ ਰੋਡ ਦੇ ਉੱਪਰ।
ਇਹ ਕੁਛ ਵੇਚ ਰਿਹਾ ਇੱਥੇ, ਵੇਚ ਰਿਹਾ ਕੀ ਹੈ ਪਤਾ ਨਹੀਂ। ਇੱਦਾਂ ਦਾ ਇੱਥੇ ਤੁਸੀਂ ਦੇਖ ਸਕਦੇ ਹੋ। ਮਤਲਬ ਇਹਦੇ ਵਿੱਚ ਕੀ ਆ, ਪੂਰਾ ਵਰਲਡ ਦੇ ਵਿੱਚ ਜਿੱਥੇ ਵੀ ਇਹ Google ਦੀ street view ਹੈਗਾ ਉਹਨੂੰ ਤੁਸੀਂ ਦੇਖ ਲੈਣਾ ਹੈ, ਬਲੂ ਦੇ ਵਿੱਚ ਆ ਜਾਂਦਾ। ਹੁਣ ਆਪਾਂ ਵਾਪਸ ਆ ਜਾਂਦੇ ਹਾਂ ਆਪਣੀ ਜਗ੍ਹਾ 'ਤੇ। ਵਾਪਸ ਆਉਣ ਵਾਸਤੇ ਫਿਰ ਇਹਨੂੰ ਟੱਚ ਕਰ ਲਓ। ਇਹ ਦੇਖੋ ਆਪਣੇ ਪਿੰਡ ਵੀ ਆਪਣਾ Google Street ਦੇ ਵਿੱਚ ਹੈਗਾ, ਜਿੱਥੇ ਮੈਂ ਬੈਠਾ ਬਿਲਕੁਲ ਮੇਰੇ ਅੱਗੇ ਦੀ ਗੱਡੀ ਨਿਕਲੀ ਹੋਈ ਹੈ। ਹੁਣ ਅਗਰ ਮੈਂ ਇੱਥੇ ਟੱਚ ਕਰੂੰ, ਇੱਥੇ ਟੱਚ ਕਰਤਾ, ਇਹ ਦੇਖੋ ਬਿਲਕੁਲ ਮੈਂ ਇਹ ਘਰ ਦੇ ਮੂਹਰੇ ਬੈਠਾ। ਇੱਥੋਂ ਤੁਸੀਂ ਇੱਥੇ ਤੇ ਲਾਲ ਰੰਗ ਦੀ ਗੱਡੀ ਘੁੰਮੀ ਹੋਈ ਹੈ ਸਾਡੇ ਪਿੰਡ। ਤੁਸੀਂ ਕਿਸੇ ਵੀ ਪਿੰਡ ਦੇ ਵਿੱਚ ਜਾ ਸਕਦੇ ਹੋ, ਦੇਖ ਸਕਦੇ ਹੋ, ਆਪਣਾ ਪਿੰਡ ਦੇਖੋ ਆਪਣਾ, ਜਿੱਥੇ ਤੁਸੀਂ ਕਦੇ ਗਏ ਹੋ ਦੁਬਾਰਾ ਜਾ ਨਹੀਂ ਪਾਏ, ਉਹਨੂੰ ਤੁਸੀਂ ਇੱਥੋਂ ਦੀ ਇਸ ਤਰ੍ਹਾਂ ਦੇਖ ਸਕਦੇ ਹੋ। ਇਹ ਦੇਖੋ ਸਿੱਧਾ ਉੱਥੇ ਲੈ ਜਾਊ ਤੁਹਾਨੂੰ ਬਾਹਰ ਲੈ, ਜਿੱਥੇ ਵੀ ਤੁਸੀਂ ਟੱਚ ਕਰੋਗੇ ਤਾਂ ਸਿੱਧਾ ਹੀ ਇੱਥੋਂ ਥੱਲੇ ਵਾਲੇ ਨੂੰ ਛੋਟਾ ਕਰ ਲਓ, ਤੁਸੀਂ ਦੇਖ ਲਓ ਜਿੱਥੇ ਜਿੱਥੇ ਬਲੂ ਲਾਈਨਾਂ ਨੇ ਇੱਥੇ ਇੱਥੇ ਤੁਸੀਂ ਘੁੰਮ ਸਕਦੇ ਹੋ। ਘੁੰਗਰਾਣਾ ਦਿਖਾ ਦਿੰਦਾ ਤੁਹਾਨੂੰ, ਬਿਲਕੁਲ ਬਲੂ ਲਾਈਨ ਦੇ ਉੱਤੇ ਟੱਚ ਕਰਾਂਗੇ ਫੇਰ ਆਉਂਦਾ, ਥੋੜ੍ਹਾ ਜਿਹਾ ਖੱਬੇ ਸੱਜੇ ਟੱਚ ਹੋ ਜਾਂਦਾ ਫੇਰ ਨਹੀਂ ਆਉਂਦਾ। ਇਹ ਘੁੰਗਰਾਣਾ ਪਿੰਡ ਹੈ, ਇਹਦੇ ਵਿੱਚ ਦੇਖੋ ਤੁਸੀਂ, ਇਹਦੇ ਪਿੰਡ ਦੇ ਅੰਦਰ ਨਹੀਂ ਵੜੀ ਗੱਡੀ, ਬਾਹਰੋਂ ਬਾਹਰ ਦੀ ਲੈ ਗਿਆ ਘੁਮਾ ਕੇ, ਇਸ ਲਈ ਪਿੰਡ ਦੀਆਂ ਗਲੀਆਂ ਨਹੀਂ ਦਿਖਣਗੀਆਂ ਤੁਹਾਨੂੰ। ਜਿਸ ਜਿਵੇਂ ਜੜਤੌਲੀ ਹੈ, ਜੜਤੌਲੀ ਦੇ ਫਿਰਨੀ ਫਿਰਨੀ ਤੋਂ ਦੀ ਇਹਨੇ ਗੱਡੀ ਘੁਮਾਈ ਹੈ, ਠੀਕ ਹੈ। ਇਸ ਤਰ੍ਹਾਂ ਤੁਸੀਂ ਗੈਸ ਕਰ ਸਕਦੇ ਹੋ। ਲੋਹਗੜ੍ਹ ਆ, ਲੋਹਗੜ੍ਹ ਦੇ ਵਿੱਚ ਵੀ ਗਿਆ, ਥੋੜ੍ਹਾ ਥੋੜ੍ਹਾ ਅੰਦਰ ਦੀ ਵੀ ਗਿਆ। ਔਰ ਨਾਰੰਗਵਾਲ ਹੈ, ਇਹ ਵੀ ਜਿੱਥੇ ਜਿੱਥੇ ਘੁੰਮਿਆ ਦੇਖੋ। ਹੋਰ ਇੱਧਰ ਨਾਰੰਗਵਾਲ ਖੁਰਦ ਆ ਗਿਆ, ਆਸੀ ਕਲਾਂ ਦੀ ਫਿਰਨੀ ਤੇ ਦੀ ਘੁਮਾ ਤੀ ਗੱਡੀ। ਔਰ ਕਿਲ੍ਹਾ ਰਾਏਪੁਰ ਦੇ ਵੀ ਥੋੜ੍ਹਾ ਥੋੜ੍ਹਾ ਵਿੱਚ ਵੀ ਗਿਆ, ਵਿੱਚ ਮਤਲਬ ਗਿਆ, ਇੱਥੇ ਟੱਚ ਕਰਾਂਗਾ ਇੱਥੇ ਹੈਗਾ। ਜਿੱਥੇ ਜਿੱਥੇ ਉਹਨਾਂ ਦੀ ਗੱਡੀ ਗਈ ਆ, ਕਈ ਹੋ ਸਕਦਾ ਅੱਗੇ ਗਲੀ ਬੰਦ ਆ, ਕਿਤੇ ਗਲੀਆਂ ਤੰਗ ਨੇ ਜਾਂ ਕੁਛ ਹੈ। ਇੱਥੋਂ ਮੈਂ ਤੁਹਾਨੂੰ ਦਿਖਾਉਣਾ, ਇੱਥੋਂ ਦੀ ਉਹਨਾਂ ਨੂੰ ਨਾਲ ਕੋਈ ਗਾਈਡ ਤਾਂ ਹੈ ਨਹੀਂ ਸੀ, ਉਹ ਆਪੇ ਹੀ ਫਿਰਦੇ ਹੀ ਘੁੰਮਦੇ। ਹੁਣ ਤੁਹਾਨੂੰ ਮੈਂ ਸਾਇਆ ਖੁਰਦ ਹੋ ਗਿਆ, ਇਹਦੇ ਵਿੱਚ ਵੀ ਕਾਫੀ ਕਵਰ ਹੈ। ਦੁੱਲੇ ਹੈ, ਆਲਮਗੀਰ ਸਾਹਿਬ ਹੈ, ਠੀਕ ਹੈ ਜੀ। ਇੱਦਾਂ ਗਿੱਲ ਪਿੰਡ ਹੈ, ਲੁਧਿਆਣੇ ਕੋਲ ਹੈ ਜੋ, ਇਹਦੇ ਵਿੱਚ ਵੀ ਸਾਰਾ ਕਵਰ ਹੈ। ਵੱਡੀਆਂ ਕਿੰਨੀ ਉਹਨਾਂ ਨੇ ਗੱਡੀ ਘੁਮਾਈ ਹੋਊ, ਕਈ ਗਲੀਆਂ ਰਹਿ ਵੀ ਜਾਂਦੀਆਂ ਨੇ। ਇਹ ਦੇਖੋ ਸਾਰਾ ਲੁਧਿਆਣਾ ਇਹ।
ਕਵਰ ਕੀਤਾ ਹੋਇਆ। ਮਾਡਲ ਟਾਊਨ ਲੁਧਿਆਣਾ, ਸਰਾਭਾ ਨਗਰ ਲੁਧਿਆਣਾ ਹੋ ਗਿਆ। ਇਹਨੂੰ ਜਿਉਂ ਜਿਉਂ ਜ਼ੂਮ ਕਰੋਗੇ ਤੁਹਾਨੂੰ ਪਤਾ ਲੱਗੂ ਕਿੱਥੇ ਕਿੱਥੇ ਤੁਸੀਂ ਦੇਖ ਸਕਦੇ ਹੋ। ਠੀਕ ਹੈ ਜੀ, ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਇਦਾਂ ਦੀਆਂ ਜਾਣਕਾਰੀ ਵਾਲੀਆਂ ਲੇਟੈਸਟ ਅਪਡੇਟਸ ਲੈ ਕੇ ਆਉਂਦੇ ਰਹਿੰਦੇ ਆਪਾਂ। ਮਿਲਦੇ ਹਾਂ ਤੁਹਾਨੂੰ ਜਲਦੀ ਨਵੀਂ ਵੀਡੀਓ ਦੇ ਵਿੱਚ।